ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਜਿਵੇਂ ਹਰ ਰੋਜ਼ ਹੀ ਕੋਈ ਨਾ ਕੋਈ ਗੁਰੂ ਘਰ ਦੇ ਦਰਸ਼ਨ ਅਸੀਂ ਆਪਣੇ ਚੈਨਲ ਜਾਂ ਇਸ ਪੇਜ ਰਾਹੀਂ ਤੁਹਾਨੂੰ ਕਰਵਾਉਂਦੇ ਆ। ਸੋ ਅੱਜ ਆਪਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਜੀਆਂ ਦੀ ਨਗਰੀ ਪਹੁੰਚੇ ਆ ਤੇ ਇੱਕ ਗੁਰੂ ਘਰ ਜਿੱਥੇ ਗੁਰੂ ਤੇਗ ਬਹਾਦਰ ਜੀ ਆ ਕੇ ਰੁਕੇ, ਜਿਹਨੂੰ ਨਗਰ ਵੱਲਾ ਵਿੱਚ ਗੁਰਦੁਆਰਾ ਕੋਠਾ ਸਾਹਿਬ ਕਿਹਾ ਜਾਂਦਾ ਹੈ, ਉਸ ਗੁਰੂ ਘਰ ਦੇ ਵੀ ਅਸੀਂ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਇਸ ਵੀਡੀਓ ਵਿੱਚ। ਅਤੇ ਇੱਕ ਦੂਸਰਾ ਗੁਰੂ ਘਰ ਹੈ ਗੁਰਦੁਆਰਾ ਗੁਰਿਆਣਾ ਸਾਹਿਬ, ਜਿਹੜਾ ਸ਼ਹਿਰ ਅੰਮ੍ਰਿਤਸਰ ਤੋਂ ਤਿੰਨ ਕਿਲੋਮੀਟਰ ਤੇ ਵੇਰਕਾ ਬਾਈਪਾਸ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਸੁਸ਼ੋਭਿਤ ਹੈ, ਜਿਸ ਦੇ ਤੁਸੀਂ ਇਸ ਵੀਡੀਓ ਵਿੱਚ ਦਰਸ਼ਨ ਵੀ ਕਰ ਰਹੇ ਹੋ। ਸਾਡਾ ਇਤਿਹਾਸ ਦੱਸਦਾ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਸੋਲਾਂ ਸੌ ਚੌਂਹਠ ਦੇ ਵਿੱਚ ਜਦੋਂ ਆਪ ਸਤਿਗੁਰੂ ਜੀ ਗੁਰੂ ਨਾਨਕ ਦੀ ਗੱਦੀ ਤੇ ਬਿਰਾਜਮਾਨ ਹੋ ਕੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਅਖਵਾਉਂਦੇ ਨੇ ਤੇ ਉੱਥੋਂ ਮਹਾਰਾਜ ਸੱਚੇ ਪਿਤਾ ਜੀ ਸ੍ਰੀ ਅੰਮ੍ਰਿਤਸਰ ਨਗਰੀ ਗੁਰੂ ਰਾਮਦਾਸ ਗੁਰੂ ਅਰਜਨ ਦੇ ਪਿਤਾ ਜੀਆਂ ਦੇ ਪਾਵਨ ਨਗਰ ਦੇ ਵਿੱਚ ਪਹੁੰਚਦੇ ਨੇ। ਇੱਥੇ ਸਤਿਗੁਰੂ ਜੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਆਉਂਦੇ ਨੇ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦਾ ਆਉਣਾ ਸੁਣ ਕੇ ਪ੍ਰਿਥੀ ਚੰਦ ਜੀਆਂ ਦੇ ਪੁੱਤਰ ਮਿਹਰਬਾਨ ਤੇ ਮਿਹਰਬਾਨ ਜੀਆਂ ਦੇ ਪੁੱਤਰ ਨੇ ਹਰ ਜੀ, ਉਸ ਸਮੇਂ ਜੋ ਦਰਬਾਰ ਸਾਹਿਬ ਦਾ ਸਾਰਾ ਪ੍ਰਬੰਧ ਸੰਭਾਲਦੇ ਨੇ। ਬਾਬੇ ਬਕਾਲੇ ਦੀ ਧਰਤੀ ਤੇ ਹੋਈ ਆਪਾਂ ਜਿੰਨੀ ਵੀ ਘਟਨਾਕ੍ਰਮ ਨੂੰ ਵੇਖਦੇ ਹਾਂ, ਜੋ ਧੀਰਮਲ ਜੀ ਨਾਲ ਹੋਈ, ਉਹਨੂੰ ਵੀ ਹਰ ਜੀ ਜਿਹੜਾ ਉਹ ਆਪਣੇ ਸਾਹਮਣੇ ਰੱਖਦੇ ਨੇ। ਤੇ ਜਦੋਂ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਨੇ ਤੇ ਇਤਿਹਾਸ ਕਹਿੰਦਾ ਕਿ ਉਹਨਾਂ ਨੇ ਦਰਵਾਜ਼ੇ ਬੰਦ ਕੀਤੇ, ਤਾਲੇ ਲਾਏ ਤੇ ਚਾਬੀਆਂ ਸਰੋਵਰ 'ਚ ਸੁੱਟ ਕੇ ਆਪ ਪਿੰਡ ਹੇਰਾਂ ਚਲੇ ਗਏ। ਉੱਥੋਂ ਮਹਾਰਾਜ ਪਿਤਾ ਜੀ ਨੇੜੇ ਇੱਕ ਬੇਰੀ ਹੈ ਜਿੱਥੇ ਅੱਜਕੱਲ੍ਹ ਗੁਰਦੁਆਰਾ ਥੜਾ ਸਾਹਿਬ ਹੈ। ਇੱਥੋਂ ਮਹਾਰਾਜ ਬੈਠ ਕੇ ਫਿਰ ਲਾਗੇ ਤੁੰਗ ਵਾਲਾ ਤੇ ਗੁਰਦੁਆਰਾ ਦਮਦਮਾ ਸਾਹਿਬ ਤੋਂ ਹੁੰਦਿਆਂ ਇੱਥੇ ਪਹੁੰਚਦੇ ਨੇ। ਬੀਬੀ ਹਰੋ ਜੀ ਜਿਨ੍ਹਾਂ ਦੇ ਖੇਤ ਸਨ ਸਾਰੇ, ਇੱਥੇ ਇੱਕ ਪੁਰਾਤਨ ਖੂਹੀ ਵੀ ਸੀ ਜਿਹੜੀ ਦੱਸਣ ਮੁਤਾਬਕ ਇੱਥੋਂ ਦੇ ਪਤਵੰਤੇ ਸੱਜਣਾ ਵੱਲੋਂ ਕਿ ਉਹ ਗੁਰਦੁਆਰਾ ਸਾਹਿਬ ਦੇ ਜੋ ਇਹ ਇਮਾਰਤ ਹੈ ਉਹਦੇ ਵਿੱਚ ਹੀ ਆ ਗਈ ਹੈ। ਸੋ ਸਤਿਗੁਰੂ ਗੁਰੂ ਤੇਗ ਬਹਾਦਰ ਜੀਆਂ ਦੇ ਨਾਲ ਭਾਈ ਗੜੀਆ ਜੀ, ਦਵਾਰਕਾ ਦਾਸ ਜੀ ਤੇ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ। ਕਹਿੰਦੇ ਆ ਬੀਬੀ ਹਰੋ ਜੀ ਪੁੱਛਦੇ ਆ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੂੰ ਜਦੋਂ ਸਤਿਗੁਰੂ ਇੱਥੇ ਪਹੁੰਚਦੇ ਆ ਕਿ ਇਹ ਮਹਾਂਪੁਰਖ ਕੌਣ ਨੇ, ਬੜਾ ਚਿਹਰੇ ਤੇ ਨੂਰ ਹੈ, ਬੜਾ ਪ੍ਰਤਾਪ ਹੈ, ਨਾਮ ਬਾਣੀ ਚ ਭਿੱਜੇ ਨੇ। ਤੇ ਮੱਖਣ ਸ਼ਾਹ ਲੁਬਾਣਾ ਜੀ ਦੱਸਦੇ ਨੇ ਇਹ ਗੁਰੂ ਨਾਨਕ ਦੇ ਪਿਤਾ ਮਹਾਰਾਜ ਜੀਆਂ ਦੇ ਨੌਵੇਂ ਗੁਰਗੱਦੀ ਦੇ ਵਾਰਸ ਗੁਰੂ ਤੇਗ ਬਹਾਦਰ ਪਿਤਾ ਜੀ ਨੇ। ਕਹਿੰਦੇ ਆ ਸ਼ਰਧਾ ਮੁਤਾਬਕ ਬੀਬੀ ਹਰੋ ਜੀ ਕਹਿੰਦੇ ਨੇ ਕਿ ਤੁਸੀਂ ਪ੍ਰਵਾਨਗੀ ਲਓ, ਆਗਿਆ ਲਓ ਤੇ ਮੈਂ ਆਪਣੇ ਇੱਥੇ ਖੇਤਾਂ ਵਿੱਚ ਕਰ ਰਹੇ ਕੰਮ ਕਾਮਿਆਂ ਦੇ ਲਈ ਪ੍ਰਸ਼ਾਦੇ ਅੱਠ ਲੈ ਕੇ ਆਈ ਹਾਂ, ਜੇ ਮੈਂ ਸਤਿਗੁਰੂ ਜਾਂ ਮਹਾਂਪੁਰਸ਼ਾਂ ਤੇ ਉਹਨਾਂ ਦੇ ਸਿੱਖਾਂ ਨੂੰ ਛਕਾਵਾਂ। ਤੇ ਸਾਡਾ ਇਤਿਹਾਸ ਕਹਿੰਦਾ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਗੁਰੂ ਤੇਗ ਬਹਾਦਰ ਜੀ ਨੂੰ ਇਹ ਪੁੱਛਦੇ ਆ, ਤੇ ਫਿਰ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੂੰ ਗੁਰੂ ਤੇਗ ਬਹਾਦਰ ਜੀ ਕਹਿੰਦੇ, ਜਿਹੜੇ ਸਵੇਰ ਤੋਂ ਕਾਮੇ ਕੰਮ ਕਰ ਰਹੇ ਨੇ ਉਹਨਾਂ ਦੇ ਲਈ ਪਹਿਲਾਂ ਇਹ ਪ੍ਰਸ਼ਾਦੇ ਤੁਸੀਂ ਛਕਾਓ, ਜੇ ਬਚਣਗੇ ਫਿਰ ਆਪਾਂ ਛਕਾਂਗੇ। ਕਹਿੰਦੇ ਆ ਜਦੋਂ ਕੱਪੜਾ ਚੁੱਕ ਕੇ ਅੱਠ ਪ੍ਰਸ਼ਾਦਿਆਂ ਨੂੰ ਵੇਖਿਆ ਤੇ ਅੱਠ ਦੇ ਉਹ ਪ੍ਰਸ਼ਾਦੇ ਬਾਰਾਂ ਹੋ ਚੁੱਕੇ ਨੇ। ਇੱਥੋਂ ਦਾ ਜੋ ਇਤਿਹਾਸ ਹੈ ਉਹ ਅਸੀਂ ਆਪ ਜੀਆਂ ਨੂੰ ਵੀਡੀਓ ਵਿੱਚ ਦੱਸ ਰਹੇ ਹਾਂ। ਫਿਰ ਸਤਿਗੁਰੂ ਪਿਤਾ ਜੀ ਸ਼ਰਧਾ ਦੇ ਨਾਲ ਇਸ ਅਸਥਾਨ ਦੇ ਉੱਤੇ ਪ੍ਰਸ਼ਾਦਾ ਛਕ ਕੇ, ਜਿਹੜੀ ਇਸੇ ਵੀਡੀਓ ਵਿੱਚ ਗੁਰਦੁਆਰਾ ਕੋਠਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇੱਥੇ ਮਹਾਰਾਜ ਜਾ ਕੇ ਵਿਰਾਜਦੇ ਨੇ। ਇਹ ਕੱਚਾ ਕੋਠਾ ਸੀ ਬੀਬੀ ਹਰੋ ਜੀ ਦਾ। ਚੌਦਾਂ ਦਿਨ ਮਹਾਰਾਜ ਉਸ ਅਸਥਾਨ ਦੇ ਉੱਤੇ ਰਹੇ। ਉੱਥੇ ਤੁਸੀਂ ਵੇਖੋਗੇ ਉਹ ਅੱਜ ਵੀ ਭੋਰਾ ਸਾਹਿਬ ਹੈ ਜਿੱਥੇ ਮਹਾਰਾਜ ਬਹਿ ਕੇ ਬੰਦਗੀ ਕਰਦੇ ਰਹੇ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ। ਸੋ ਸੰਗਤ ਜੀ, ਅੰਮ੍ਰਿਤਸਰ ਸ਼ਹਿਰ ਗੁਰੂ ਰਾਮਦਾਸ ਜੀਆਂ ਦੀ ਨਗਰੀ ਦੇ ਨੇੜੇ ਨੇੜੇ ਪੰਜ ਦਸ ਕਿਲੋਮੀਟਰ ਦੇ ਵਿੱਚ ਬਹੁਤ ਇਹੋ ਜਿਹੇ ਧਾਰਮਿਕ ਅਸਥਾਨ ਨੇ ਜਿੱਥੇ ਇਹ ਧਰਤੀ ਸ਼ਹੀਦਾਂ ਦੇ ਨਾਲ ਨਿਵਾਜੀ ਹੈ, ਗੁਰੂ ਚਰਨਾਂ ਦੇ ਨਾਲ ਨਿਵਾਜੀ ਹੈ, ਗੁਰੂ ਪੀਰ ਪੈਗੰਬਰਾਂ ਦੇ ਨਾਲ ਨਿਵਾਜੀ ਹੈ, ਗੁਰੂ ਤੋਂ ਵਰਸੋਏ ਮਹਾਂਪੁਰਖਾਂ ਦੇ ਨਾਲ ਨਿਵਾਜੀ ਹੈ। ਉੱਥੇ ਹੀ ਇਸ ਧਰਤੀ ਦੇ ਆਪਾਂ ਜਦੋਂ ਆ ਕੇ ਨਤਮਸਤਕ ਹੁੰਨੇ ਆ ਤੇ ਸਾਡੀ ਯਾਤਰਾ ਵੀ ਸਫਲੀ ਹੁੰਦੀ ਹੈ। ਜਿਵੇਂ ਬਾਕੀਆਂ ਵੀਡੀਓ ਨੂੰ ਤੁਸੀਂ ਵੇਖ ਕੇ ਬਹੁਤ ਪਿਆਰ ਦਿੱਤਾ, ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਵੇਖੋ। ਦੇਸਾਂ ਪ੍ਰਦੇਸਾਂ ਵਿੱਚ ਵਸਦੇ ਸਾਡੇ ਪੰਜਾਬੀ, ਸਾਡੇ ਪਰਿਵਾਰਕ ਜੋ ਜੀ ਨੇ, ਉਹਨਾਂ ਤੱਕ ਪਹੁੰਚਾਓ ਕਿ ਜਦੋਂ ਸ਼ਰਧਾ ਨਾਲ ਆਪਾਂ ਗੁਰੂ ਤੇਗ ਬਹਾਦਰ ਪਿਤਾ ਜਾਂ ਗੁਰੂ ਨਾਨਕ ਦੇਵ ਪਿਤਾ ਜੀਆਂ ਦੀਆਂ ਬਖਸ਼ਿਸ਼ਾਂ ਲੈਂਦੇ ਆ ਤੇ ਮਹਾਰਾਜ ਸਾਨੂੰ ਕਿਵੇਂ ਨਿਵਾਜਦੇ ਨੇ। ਇਹ ਜੋ ਤੁਸੀਂ ਗੁਰੂ ਘਰ ਵੇਖ ਰਹੇ ਹੋ, ਇਹ ਗੁਰਿਆਣਾ ਸਾਹਿਬ ਪਾਤਸ਼ਾਹੀ ਨੌਵੀਂ ਹੈ ਤੇ ਇੱਥੋਂ ਦੀ ਸੇਵਾ ਸੰਤ ਬਾਬਾ ਅਜਾਇਬ ਸਿੰਘ ਜੀ, ਸੰਤ ਬਾਬਾ ਸਰਦਾਰ ਸਿੰਘ ਜੀ ਗੁਰੂ ਕੇ ਬਾਗ ਵਾਲਿਆਂ ਨੇ ਕਰਵਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।